ਪੰਜਾਬੀ ਦੇ ਕਈ ਵਿਦਵਾਨਾਂ ਦੀ ਇਹ ਧਾਰਨਾ ਹੈ ਕਿ ਬਿੰਦੀ ਪਾਓ, ਨਾ ਪਾਓ, ਕੋਈ ਫਰਕ ਨਹੀਂ ਪੈਂਦਾ, ਗੱਲ ਸਮਝ ਆਉਣੀ ਚਾਹੀਦੀ ਆ। ਪਰ ਜਦੋਂ ਅਸੀਂ ਅੰਗਰੇਜ਼ੀ ਸਿੱਖਣ ਲਈ ਇੰਨੇ ਟੱਕਰਾਂ ਮਾਰਦੇ ਹਾਂ, ਥਾਂ ਥਾਂ ਪੁੱਛਦੇ ਫਿਰਦੇ ਹਾਂ, ਲਿਖਦੇ ਹਾਂ, ਪੜ੍ਹਦੇ ਹਾਂ, ਦੇਖਦੇ ਹਾਂ, ਕਦੇ ਨਹੀਂ ਪੁੱਛਦੇ ਵੀ K ਕਿਉਂ ਚੁੱਪ ਰਹਿੰਦਾ ਹੈ, H ਕਿਉਂ ਚੁੱਪ ਰਹਿੰਦਾ ਹੈ, W ਕਿਉਂ ਚੁੱਪ ਰਹਿੰਦਾ ਹੈ, T ਚੁੱਪ ਕਿਉਂ ਰਹਿੰਦਾ ਹੈ, R ਕਿਉਂ ਚੁੱਪ ਰਹਿੰਦਾ ਹੈ, ਕਦੇ ਨਹੀਂ ਪੁੱਛਦੇ। ਸਾਈਕਲ ਦੀ ਜਿਹੜੀ C ਆ, ਉਹਦੀ C ਸੱਸਾ ਕਾਹਦੇ ਬੋਲਦਾ ਹੈ ਤੇ ਉਸੇ ਸਾਈਕਲ ਵਿੱਚ ਜਿਹੜੀ ਅਗਲੀ C ਆ, ਉਹ 'ਚ ਕੱਕਾ ਕਾਹਦੇ ਬੋਲਦਾ ਹੈ। ਨੇਮ, ਨਿਯਮ, ਰੂਲ ਹਰ ਭਾਸ਼ਾ ਦੇ ਹੁੰਦੇ ਆ, ਚਾਹੇ ਸਾਨੂੰ ਆਉਂਦੇ ਹੋਣ, ਚਾਹੇ ਨਾ ਆਉਂਦੇ ਹੋਣ। ਇਸ ਲਈ ਆਪਾਂ ਅੱਜ ਗੱਲ ਬਿੰਦੀ ਦੀ ਕਰੀਏ। ਬਿੰਦੀ ਸਾਡੀ ਪੰਜਾਬੀ ਬੋਲੀ ਵਿੱਚ ਬਹੁਤ ਮਹੱਤਵਪੂਰਨ ਸਥਾਨ ਰੱਖਦੀ ਹੈ। ਆਪਾਂ ਬਹੁਤੀ ਬੜੀ ਗੱਲ ਨਹੀਂ ਕਰਨੀ, ਥੋੜ੍ਹੀ ਥੋੜ੍ਹੀ ਗੱਲਾਂ ਹਰ ਵਾਰ ਕਰਕੇ ਆਪਾਂ ਪੰਜਾਬੀ ਸਿੱਖਣ ਦਾ ਜਿਹੜਾ ਯਤਨ ਆ, ਉਹ ਕਰਦੇ ਹਾਂ। ਪਹਿਲਾਂ ਸਭ ਤੋਂ ਔਖੀ ਜਿਹੜੀ ਬਿੰਦੀ ਪਾਉਣੀ ਲੱਗਦੀ ਆ ਆਮ ਲੋਕਾਂ ਨੂੰ, ਉਹ ਲੱਗਦੀ ਆ ਲੱਲੇ ਪੈਰ ਬਿੰਦੀ, ਕਿਉਂਕਿ ਇਹਦਾ ਉਚਾਰਨ ਜਿਹੜਾ ਉਹ ੜ ਆ, ੜ। ਮੈਨੂੰ ਬੜਾ ਹੈਰਾਨੀ ਹੁੰਦੀ ਹੈ ਕਿ ਜਿਹੜੇ ਸਾਡੇ ਸ਼ਹਿਰੀ ਲੋਕ ਆ ਤੇ ਉਹ ਆਮ ਤੌਰ ਤੇ ੜ ਬੋਲਣ ਤੋਂ ਕਤਰਾਉਂਦੇ ਆ। ਉਹ ਕਹਿੰਦੇ ਵੀ ਇਹ ਪੇਂਡੂ ਭਾਸ਼ਾ, ਪੇਂਡੂ ਲੋਕ ਆ ਜਿਹੜੇ ਆਮ ਤੌਰ ਤੇ ਇਹ ਬੋਲਦੇ ਆ। ਪਰ ਪੰਜਾਬੀ ਦੀ ਸਹੀ ਵਰਤੋਂ ਜਿਹੜੀ ਉਹ ਉਚਾਰਨ ਪੱਖੋਂ ਵੀ ਤੇ ਲਿਖਣ ਪੱਖੋਂ ਵੀ, ਉਹ ੜ ਤੋਂ ਬਿਨਾਂ ਸੰਪੂਰਨ ਜਿਹੜੀ ਉਹ ਨਹੀਂ ਹੁੰਦੀ। ਆਪਾਂ ਇੱਥੋਂ ਸ਼ੁਰੂਆਤ ਕਰਨੀ ਆ, ਜਿਹੜੀ ਲੋਕਾਂ ਨੂੰ ਗੱਲ ਬੜੀ ਓਪਰੀ ਲੱਗਦੀ ਆ, ਬੜੀ ਜਿਹਨੂੰ ਆਪਾਂ ਕਹਿੰਦੇ ਆ ਹਟਵੀਂ ਲੱਗਦੀ ਆ ਵੀ ਲੱਲੇ ਪੈਰ ਬਿੰਦੀ ਨੂੰ ਪਾਉਣ ਦੀ ਕੋਈ ਲੋੜ ਨਹੀਂ ਹੈਗੀ। ਬਹੁਤ ਲੋਕ ਇਸ ਗੱਲ ਦੇ ਧਾਰਨੀ ਆ। ਹੁਣ ਦੇਖੋ, ਸ਼ਬਦ ਆ ਪਲ। ਪਲ ਮਤਲਬ ਸਮੇਂ ਦਾ ਪਤਾ ਹੀ ਆਪਾਂ ਨੂੰ, ਪਲ, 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 ਠੀਕ ਹੈ, ਸਮਾਂ। ਪਾਲ, ਮਾਂ ਜਵਾਕ ਪਾਲਦੀ ਆ, ਪਰਿਵਾਰ ਆਪਣੀ ਸੰਤਾਨ ਪਾਲਦਾ ਹੈ, ਠੀਕ। ਪਲ, ਪਾਲ। ਜਲ, ਪਾਣੀ, ਸਾਰੇ ਕਹਿੰਦੇ ਆ ਆਪਾਂ, ਜਲ ਹੀ ਜੀਵਨ ਹੈ। ਜਲ, ਗੁਰਦੁਆਰੇ ਚ ਕਹਿੰਦੇ, ਜਲ, ਜਲ ਭਾਈ, ਜਲ ਭਾਈ ਜੀ, ਜਲ। ਜਲ, ਕੋਈ ਚੀਜ਼ ਜਲ ਜਾਣੀ, ਮੇਰੀ ਮੋਮਬੱਤੀ ਤੇ ਉਂਗਲੀ ਜਲ ਗਈ, ਜਲ ਜਾਣਾ। ਤਲ, ਸਤਹ, ਪੱਧਰ, ਲੈਵਲ, ਤਲ, ਸਮੁੰਦਰ ਦਾ ਤਲ, ਹਰ ਇੱਕ ਕਿੰਨੀ ਜਗ੍ਹਾ ਲਿਖਿਆ ਹੁੰਦਾ ਹੈ, ਸਮੁੰਦਰ ਤਲ ਤੋਂ ਉਚਾਈ, ਤਲ। ਤਲ, ਮੀਂਹਾਂ ਦੇ ਵਿੱਚ ਜਿਹੜੇ ਪੰਜਾਬੀ ਆ, ਜਿਹੜੇ ਪਕੌੜੇ ਆ, ਤਲ ਤਲ ਕੇ ਖਾਂਦੇ ਆ, ਮਗਰੋਂ ਜਿਵੇਂ ਮਰਜ਼ੀ ਭੁਗਤਣਾ ਪਵੇ, ਤਲ। ਬਲ, ਤਾਕਤ, ਜ਼ੋਰ, ਬਲ। ਬਲ, ਬਲ ਤੋਂ ਭਾਵ ਆ ਬਲਣਾ, ਬਲ। ਉਹਨੇ ਬਿਜਲੀ ਬਾਲ ਦਿੱਤੀ, ਮੋਮਬੱਤੀ ਬਲ ਗਈ, ਬਲ।